ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਫਿਰ PDFA ਮੇਲੇ ਦੇ ਵਿੱਚੋਂ ਤੇ ਇੱਕ ਉਸ ਨਸਲ ਦੀ ਜਿਹਨੂੰ ਮੇਰੇ ਖਿਆਲ ਚ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ ਗਾਵਾਂ ਦੇ ਵਿੱਚ ਜੇ ਗੱਲ ਕਰੀਏ। ਜਰਸੀ ਨਸਲ ਦੀ ਵੈੜ ਸਾਹਮਣੇ ਬੈਨਰ ਉੱਤੇ ਤੁਹਾਨੂੰ ਦਿਸਦਾ ਹੋਣਾ ਦੋਸਤੋ, ਇਹਨੇ 2nd position ਹਾਸਲ ਕੀਤੀ ਹੈ। ਕਿਹੜੀ ਕੈਟਾਗਰੀ 'ਚ ਇਹਨੇ ਹਿੱਸਾ ਲਿਆ ਸੀ ਤੇ ਕਿੰਨਾ ਦੁੱਧ ਦਿੱਤਾ, ਉਹ ਬਾਈ ਜੀ ਹੋਰੀ ਆਪਾਂ ਨੂੰ ਦੱਸਣਗੇ। ਗੁਰਪ੍ਰੀਤ ਸਿੰਘ ਆਪਣੇ ਨਾਲ ਰਹਿਣਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਕਮੈਂਟ ਕਰਕੇ ਰਾਏ ਵੀ ਆਪਣੀ ਜਰੂਰ ਦਿਓ। ਤੁਹਾਨੂੰ ਦੁੱਧ ਤੋਂ ਇਲਾਵਾ ਇਹਦੀ ਜਿਹੜੀ ਬਰੀਡ ਹੈ ਤੇ ਜਾਂ ਇਹਦੀ ਬਿਊਟੀ ਹੈ ਜਿਹੜੀ, ਉਹ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਸੋ ਮਿਲਦੇ ਹਾਂ ਬਾਈ ਨੂੰ। ਬਾਕੀ ਇਹ ਸਾਰੇ ਵੀਰ ਜਿਹੜੇ ਇੱਥੇ ਇਸ ਗਾਂ ਨੂੰ ਨਾਲ ਦੇਖਦੇ ਆ, ਨਾਲ ਬਾਈ ਜੀ ਹੋਰਾਂ ਨੂੰ ਵਧਾਈਆਂ ਦਿੰਦੇ ਆ ਸਾਰੇ ਭਰਾ। ਤੁਹਾਨੂੰ ਇੱਕ ਵਾਰ ਮੈਂ ਕੈਮਰੇ ਦੀ ਨਿਗਾਹ ਦੇ ਨਾਲ ਜ਼ਰੂਰ ਦਿਖਾਊਂਗਾ।
ਆ ਪਿੱਛੇ ਰੱਖ ਲਾ ਕੋਈ ਨਾ ਇੱਥੇ ਜੀ ਆਪਦੇ ਕੋਲੇ।
ਇਹ ਵੀਰ ਇੱਥੇ ਪਹੁੰਚੇ ਹੋਏ ਇਸ ਗਾਂ ਨੂੰ ਦੇਖ ਰਹੇ ਆ। ਸੋ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਬਾਈ ਜੀ ਹੋਰਾਂ ਦੇ ਨਾਲ। ਗੁਰਪ੍ਰੀਤ ਬਾਈ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ, ਤੁਹਾਡੀ ਵੈੜ ਨੇ 2nd position ਹਾਸਲ ਕੀਤੀ ਹੈ।
ਮੁਬਾਰਕਾਂ ਬਾਈ ਜੀ ਜੀਤ। ਹਾਂਜੀ, ਮੁਬਾਰਕਾਂ ਤੁਹਾਨੂੰ ਵੀ ਬਹੁਤ ਬਹੁਤ ਜੀ।
ਗੁਰਪ੍ਰੀਤ ਬਾਈ, ਕਿੰਨਵਾਂ ਸੂਆ ਵੈੜ ਹੈ, ਕਿਹੜੀ ਕੈਟਾਗਰੀ 'ਚ ਇਹਨੇ ਪਾਰਟਿਸਿਪੇਟ ਕੀਤਾ ਸੀ?
ਇਹ ਫਸਟ ਲੈਕਟੇਸ਼ਨ ਹੈ ਬਾਈ ਜੀ ਜੀਤ। ਇਹਨੇ 4 Teeth ਦੇ ਵਿੱਚ ਆਪ 2 Teeth ਹੈਗੀ,
ਅੱਛਾ, ਐਤਕੀ 2 Teeth ਤੇ 4 Teeth ਇਕੱਠਾ ਹੀ ਸੀਗਾ।
ਇਕੱਠਾ ਸੀਗਾ, ਇਕੱਠਾ ਕੰਪੀਟੀਸ਼ਨ।
ਇਹ ਆਪ ਕਿੰਨੇ ਦੰਦ ਹੈ?
ਇਹ ਦੋ ਦੰਦ ਹੈ ਜੀ।
ਇਹ ਦੋ ਦੰਦ ਹੈ, ਪਰ ਦੋ ਦੰਦ ਤੇ ਚਾਰ ਦੰਦ ਦਾ ਇਕੱਠਾ ਮੁਕਾਬਲਾ ਸੀ ਜਿਹਦੇ 'ਚ ਇਹਨੇ ਹਿੱਸਾ ਲਿਆ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਕਿੰਨਾ ਦੁੱਧ ਦਿੱਤਾ ਬਾਈ ਇਹਨੇ ਦੂਜੇ ਨੰਬਰ ਤੇ ਪਹੁੰਚ?
ਇਹਨੇ 34 ਕਿਲੋ 882 ਗ੍ਰਾਮ ਦੁੱਧ ਦਿੱਤਾ ਗਿਆ ਜੀ, 82 ਗ੍ਰਾਮ ਜੀ।
34 ਕਿਲੋ 800। ਠੀਕ ਹੈ। ਅੱਛਾ ਬਾਈ, ਕਿਹੜੇ ਸੀਮਨ ਦੀ ਇਹ ਵੈੜ ਹੈ?
ਇਹ ਆਪ ਜਿੱਗਦੀ ਹੈਗੀ ਬਾਈ ਜੀ।
ਜੈਕ ਬੁੱਲ ਦੀ ਹੈ ਇਹ।
ਹਾਂਜੀ ਹਾਂਜੀ
ਵੈਸੇ ਵੈੜਾਂ ਮੈਂ ਪਿੱਛੇ ਜਿਹੇ ਇੱਕ ਵੀਡੀਓ ਵੀ ਬਣਾਈ ਸੀ, 7-8 ਸੀ ਇਹਦੇ ਨਾਲ ਦੀਆਂ ਤੁਹਾਡੇ ਕੋਲ ਇੱਕੋ ਜਿਹੜੀਆਂ ਘਰੇ ਫਾਰਮ ਦੇ ਵਿੱਚ ਇਸੇ ਸੇਮ ਸਟਰਕਚਰ ਦੀਆਂ ਸੀਗੀਆਂ ਨਾ।
ਹਾਂਜੀ ਬਾਈ, 7 ਆਪਣੇ ਕੋਲ ਇਹ ਫਸਟ ਲੈਕਟੇਸ਼ਨ ਦੀਆਂ ਸੀ ਇੱਕੋ ਪੁਆਇੰਟ ਦੇ ਵਿੱਚ, ਤੇ ਫਿਰ ਆਪਾਂ ਇੱਕ ਕੱਢ ਕੇ ਲਿਆਂਦੀ ਸੀ, ਇਹ ਜਿਹੜੀ ਚੰਗੀ ਚੱਲਦੀ ਸੀਗੀ ਸਾਰਿਆਂ ਤੋਂ ਟੌਪ ਤੇ।
ਠੀਕ ਹੈ, ਠੀਕ ਹੈ।
ਤੇ ਇੱਕ ਸਟ੍ਰੈਸ ਹੋ ਕੇ ਤੁਹਾਨੂੰ ਪਤਾ ਥੋੜਾ ਐਨੀਮਲ ਦਾ ਬੈਕ ਵੱਜ ਜਾਂਦਾ ਹੈਗਾ।
ਅੱਛਾ, ਵੈਸੇ ਘਰ ਦਾ ਕੀ ਰਿਕਾਰਡ ਰਿਹਾ ਇਸ ਵੈੜ ਦਾ?
ਘਰ ਦਾ ਇਹ 39 39.5 ਲੀਟਰ ਤੇ ਚੱਲਦੀ ਸੀ ਜੀ,
ਅੱਛਾ, ਘਰੇ ਜਾਣੀ 40 ਪਲੱਸ, 40 ਨੂੰ ਹੱਥ ਮਾਰ ਗਈ ਸੀ।
40 ਤੋਂ ਅੰਦਰ ਚੱਲਦੀ ਸੀ ਜੀ ਬਸ ਥੋੜਾ ਬਹੁਤਾ।
ਠੀਕ ਹੈ। ਇੱਥੇ ਫਿਰ ਥੋੜਾ ਬਹੁਤ ਸਟ੍ਰੈਸ ਪਸ਼ੂ ਲੈ ਜਾਂਦਾ ਉਹਦੇ ਨਾਲ।
ਬਿਲਕੁਲ ਪੂਰੇ ਸਟ੍ਰੈਸ ਹੋ ਜਾਂਦਾ ਹੈਗਾ ਜੀ ਇੱਥੇ।
ਠੀਕ ਹੈ। ਸੋ ਦੋਸਤੋ, ਪਹਿਲਣ ਵੈੜ ਬੜਾ ਚੰਗਾ ਦੁੱਧ ਇਹਨੇ ਦਿੱਤਾ ਤੇ ਮੈਂ ਜਦੋਂ ਵੀਡੀਓ ਬਣਾਈ ਸੀਗੀ ਇਹ ਜਰਸੀ ਗਾਵਾਂ ਬਾਰੇ ਬਾਈ ਦੇ ਘਰੋਂ, ਤੇ ਉਦੋਂ ਦੱਸਿਆ ਸੀਗਾ ਵੀ ਬਾਈ ਦੇ ਬੇਟੇ ਨੂੰ ਸ਼ੌਂਕ ਹੈ ਤੇ ਨਾਲ ਤੁਸੀਂ ਮਹਿਕਪ੍ਰੀਤ ਨੂੰ ਦੇਖ ਰਹੇ ਹੋ ਜਿਹਦੇ ਕੋਲ ਇਸ ਟਾਈਮ ਬੈਨਰ ਤੇ ਸ਼ੀਲਡ ਹੈ। ਹਾਲਾਂਕਿ ਇੱਕ ਬਾਈ ਦਾ ਸਾਂਝਾ ਫਾਰਮ ਚੱਲਦਾ ਡ੍ਰੀਮ ਡੇਅਰੀ ਫਾਰਮ, ਪਰ ਇਹ ਘਰੇ ਜਿਹੜੀਆਂ ਵਹਿੜਾਂ ਕੁਛ ਇਸ ਛੋਟੇ ਵੀਰ ਨੇ ਰਖਾ ਲਈਆਂ ਸੀਗੀਆਂ ਉਦੋਂ ਫਾਰਮ ਦੇ ਵਿੱਚ, ਤੇ ਉਹਨਾਂ ਵਹਿੜਾਂ ਦੇ ਵਿੱਚੋਂ ਹੀ ਅੱਜ 2nd position ਹਾਸਲ ਕੀਤੀ ਹੈ। ਇਹਦਾ ਮੇਰੇ ਖਿਆਲ 'ਚ ਸਿਹਰਾ ਬਾਈ ਬੇਟੇ ਨੂੰ ਹੀ ਜਾਂਦਾ ਤੁਹਾਡੇ ਨੂੰ ਹਨਾ, ਜਿਨ੍ਹਾਂ ਨੇ ਵਹਿੜਾਂ ਘਰੇ ਰੋਕ ਲਈਆਂ ਸੀ ਉਦੋਂ।
ਇਹ ਤੇ ਹੁਣ ਫ੍ਰੀ ਹੋਇਆ ਸੀਗਾ, ਨਹੀਂ ਲੈ ਕੇ ਨਹੀਂ ਆਉਣੀ ਸੀ, ਇਹੀ ਕੰਪੀਟੀਸ਼ਨ ਦੇ ਵਿੱਚ ਲੈ ਕੇ ਆਇਆ ਹੈਗਾ ਮੈਂ ਕੀ।
ਅੱਛਾ, ਠੀਕ ਹੈ।
ਹਾਂਜੀ
ਦੋਸਤੋ, ਛੋਟਾ ਵੀਰ ਇਹ ਪੜ੍ਹਾਈ ਵੀ ਚੰਗੀ ਕਰ ਰਿਹਾ, ਬਾਹਰ ਰਹਿੰਦਾ ਘਰ ਤੋਂ, ਪਰ ਨਾਲ ਪਸ਼ੂਆਂ ਦਾ ਸ਼ੌਂਕ ਵੀ ਉਸੇ ਤਰ੍ਹਾਂ। ਵਹਿੜ ਤੁਹਾਨੂੰ ਨੇੜੇ ਤੋਂ ਵੀ ਦਿਖਾਊਂਗਾ, ਕੋਸ਼ਿਸ਼ ਕਰਾਂਗੇ ਥੋੜਾ ਬਹੁਤ ਇਹਨੂੰ ਤੋੜ ਕੇ ਵੀ ਦਿਖਾਈਏ। ਅੱਗੇ ਵੀ ਹੋਰ ਕੋਈ ਕੰਪੀਟੀਸ਼ਨ 'ਚ ਹਿੱਸਾ ਲਊਗੀ ਇਹ ਵੈੜ ਫਿਰ?
ਹਾਂਜੀ, ਹੁਣ ਉਹਨੂੰ ਬਰੀਡ ਕੰਪੀਟੀਸ਼ਨ ਚੱਲਣ ਵਾਲਾ, ਉਹਦੇ ਵਿੱਚ ਭਾਗ ਲੈਣੀ ਹੈਗੇ ਜੀ।
ਠੀਕ ਹੈ। ਅੱਛਾ, ਉਹਦੇ 'ਚ ਭਾਗ ਲਊਗੀ। ਠੀਕ ਹੈ।
ਹਾਂਜੀ ਹਾਂਜੀ
ਸੋ ਦੋਸਤੋ, ਇਹ ਵੈੜ ਦੇਖੋ ਤੁਸੀਂ। ਮੇਰੇ ਖਿਆਲ 'ਚ ਬਾਈ ਇਹਨੇ ਅੱਗੇ ਵੀ ਬੱਚਾ ਫੀਮੇਲ ਕਾਫ ਨੂੰ ਜਨਮ ਦਿੱਤਾ।
ਹਾਂਜੀ, ਇਹਨੇ ਫੀਮੇਲ ਕਾਫ ਨੂੰ ਦਿੱਤਾ ਹੈਗਾ।
ਉਹ ਕਿਹੜੇ ਸੀਮਨ ਦੀ ਹੈ?
ਉਹ ਹੈਗਾ ਕ੍ਰੋਮ ਦਾ ਹੈਗਾ ਜੀ।
ਕ੍ਰੋਮ ਦਾ।
ਹਾਂਜੀ।
ਠੀਕ ਹੈ, ਤੇ ਇਹਦੀ ਮਾਂ ਕਿਹੜੇ ਸੀਮਨ ਦੀ ਸੀਗੀ?
ਇਹਦੀ ਮਾਂ ਵਰਡਵਾਇਰ ਦੇ ਵੈਰਕ ਦੀ ਸੀ ਜੀ।
ਠੀਕ ਹੈ, ਉਹ ਵੈਸੇ ਤਾਂ ਮੇਰੇ ਖਿਆਲ ਡਾਟਾ ਤਾਂ ਸਾਰਾ ਪਿਛਲੀਆਂ ਪੀੜ੍ਹੀਆਂ ਦਾ ਤੁਹਾਡੇ ਕੋਲ ਸਾਰਾ ਹੀ।
ਮਾਂ ਦਾ ਵੀ ਹੈਗਾ, ਇਹਦੀ ਨਾਨੀ ਸੀਗੀ ਸ਼ਾਇਦ ਬਲਕੈਨੋ ਦੀ, ਉਹਦੀ ਅੱਗੇ ਮਾਂ ਸੀਗੀ ਅਮੈਟੀ ਦੀ।
ਠੀਕ ਹੈ,
ਮਤਲਬ ਕਿ ਸਾਰਾ ਹੀ ਹੈਗਾ, ਪਰ ਕੋਈ ਮਾੜਾ ਮੋਟਾ ਮਿਸਟੇਕ ਹੋ ਸਕਦੀ ਹੈ ਮੂੰਹ ਜਵਾਨੀ।
ਕਈ ਵਾਰ ਇੱਧਰ ਉੱਧਰ ਭੁਲੇਖੇ ਚ ਬੋਲਿਆ ਜਾਂਦਾ, ਵੈਸੇ ਸਾਰਾ ਡਾਟਾ ਦੋਸਤੋ ਹੈਗਾ।
ਹਾਂਜੀ।
ਤੁਸੀਂ ਇਹਦੇ ਅਡਰ ਦੀ ਬਣਾਵਟ ਦੇਖੋ, ਹੁਣ ਇਹਨੇ ਮਿਲਕ ਬਿਊਟੀ 'ਚ ਵੀ ਜਾਣਾ ਹੈ। ਦੋਨੇ ਗੁਣ ਇਸ ਵੈੜ ਦੇ ਵਿੱਚ ਹੈ। ਦੁੱਧ ਤਾਂ ਇਹ ਚੰਗਾ ਦੇ ਹੀ ਰਹੀ ਹੈ, ਨਾਲ ਇਹ ਬਿਊਟੀ ਦੇ ਵਿੱਚ ਵੀ ਹਿੱਸਾ ਲੈ ਰਹੀ ਹੈ। ਇਹ ਖਾਸ ਗੱਲ ਹੈ ਦੋਸਤੋ, ਦੋ ਦੰਦ ਵੈੜ, ਚਾਰ ਦੰਦ ਵੈੜਾਂ ਜਿਹੜੀਆਂ ਆਪਾਂ ਨੂੰ ਪਤਾ ਥੋੜਾ ਉਮਰ 'ਚ ਵੱਡੀਆਂ ਹੋ ਜਾਂਦੀਆਂ, ਉਹਨਾਂ ਦੇ ਵਿੱਚੋਂ ਦੂਜੀ ਪੋਜੀਸ਼ਨ ਹਾਸਲ ਕਰਨਾ ਬਹੁਤ ਵੱਡੀ ਗੱਲ ਹੈ। ਸੋ ਦੇਖੋ ਵੈੜ ਨੂੰ ਤੁਸੀਂ। ਸੋ ਦੋਸਤੋ, ਜਿੰਨੀ ਕੁ ਜਗ੍ਹਾ ਹੈ ਉਹਦੇ 'ਚ ਹੀ ਤੋਰ ਕੇ ਤੁਹਾਨੂੰ ਦਿਖਾਊਂਗਾ ਜਿੰਨਾ ਕੁ ਪੋਸੀਬਲ ਹੋ ਸਕਿਆ। ਤੁਸੀਂ ਵੈੜ ਦੀ ਬਿਊਟੀ ਦੇਖੋ, ਅਡਰ ਦੀ ਬਣਾਵਟ ਦੇਖੋ। ਦੂਜਾ ਪਹਿਲਾ ਸੂਆ, ਦੋ ਦੰਦ ਵੱਛੀ, ਵੱਡੀਆਂ ਵੈੜਾਂ ਦੇ ਵਿੱਚ ਕੰਪੀਟੀਸ਼ਨ 'ਚ ਇਹਨੇ ਹਿੱਸਾ ਲਿਆ, ਚਾਰ ਦੰਦ ਜਿਹੜੀਆਂ ਵੈੜਾਂ ਹੁੰਦੀਆਂ ਉਹਨਾਂ ਦੇ ਵਿੱਚ, ਤੇ ਦੂਜੇ ਨੰਬਰ ਤੇ ਰਹੀ ਦੁੱਧ ਦੇਣ ਦੇ ਵਿੱਚ। ਮਿਲਕ ਬਿਊਟੀ ਕੰਪੀਟੀਸ਼ਨ ਅੱਗੇ ਲੜਨ ਜਾ ਰਹੀ ਹੈ, ਉਹਦੇ 'ਚ ਇਹ ਕੀ ਰਿਜ਼ਲਟ ਇਹਦਾ ਆਉਂਦਾ ਉਹ ਬਾਅਦ ਦੀ ਗੱਲ ਆ, ਪਰ ਫਿਲਹਾਲ ਤੁਸੀਂ ਇਸ ਵੈੜ ਨੂੰ ਇੱਕ ਵਿਨਰ ਦੇ ਤੌਰ ਤੇ ਦੇਖ ਰਹੇ ਹੋ। ਘੁਮਾ ਲਾ ਵੀਰੇ, ਇੱਥੋਂ ਹੀ, ਮੈਂ ਇੱਥੋਂ ਹੀ ਘੁਮਾ ਲਓ। ਉਹ ਦੱਸਿਓ ਜਰੂਰ ਰਾਏ ਆਪਦੀ, ਤੁਹਾਨੂੰ ਇਹ ਵੈੜ ਕਿਵੇਂ ਲੱਗੀ। ਜੈਗ ਬੁੱਲ ਦੀ ਧੀ ਆ ਦੋਸਤੋ, ਮਿਲਕ ਬਿਊਟੀ ਹੁਣ ਇਹਨੇ ਕੰਪੀਟੀਸ਼ਨ ਲੜਨਾ ਤੇ ਦੁੱਧ ਚੁਆਈ 'ਚ ਜਿਹੜਾ ਇਨਾਮ ਆਪਣਾ ਇਹਨੇ ਹਾਸਲ ਕਰ ਲਿਆ, 2nd position ਇਹਨੇ ਹਾਸਲ ਕਰ ਲਈ ਆ। ਜਰੂਰ ਬੱਚੇ ਜੇ ਤੁਹਾਡੇ ਪੜ੍ਹਦੇ ਆ ਪਰ ਪਸ਼ੂਆਂ ਵਾਲੇ ਪਾਸੇ ਉਹਨਾਂ ਦਾ ਵੀ ਸ਼ੌਂਕ ਵਧਾਓ, ਇਦਾਂ ਦੀਆਂ ਨਸਲਾਂ ਘਰੇ ਤਿਆਰ ਹੋਣਗੀਆਂ। ਡਾਟਾ ਪੂਰਾ ਸੰਭਾਲਿਆ ਕਰੋ, ਰਿਕਾਰਡ ਪੂਰੇ ਜਿਹੜੇ ਉਹ ਬਣਾ ਕੇ ਰੱਖਿਆ ਕਰੋ। ਸੋ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਕਮੈਂਟ ਕਰਕੇ ਇਸ ਵੈੜ ਬਾਰੇ ਆਪਦੇ ਵਿਚਾਰ ਜ਼ਰੂਰ ਤੁਸੀਂ ਦੱਸਿਓ ਜੀ, ਕਿਉਂਕਿ ਕਮੈਂਟ ਓਪਨ ਹੋਣਗੇ। ਧੰਨਵਾਦ।